ਮੈਂ ਪ੍ਰਾਈਵੇਟ ਜੌਬ ਕਰਦਾ ਰਿਹਾ, ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ। ਮੈਂ Graduate ਹੈਗਾ ਹਾਂ। ਸੈਲਰੀ ਪੈਕੇਜ ਇੰਨੇ ਵਧੀਆ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਮਤਲਬ ਕਿਤੇ ਵੀ ਤੁਸੀਂ ਪ੍ਰਾਈਵੇਟ ਜੌਬ ਕਰਦੇ ਜੋ ਤੇ ਉਹ ਐਜ਼ ਸੱਚ ਇੰਨੀ ਸੈਲਰੀ ਭਰਦੇ ਨਹੀਂ ਆ ਜਿੰਨੀ ਮਤਲਬ ਚਾਹੀਦੀ ਹੈ ਤੁਹਾਨੂੰ, ਜਿੰਨਾ ਗੁਜ਼ਾਰਾ ਚੱਲ ਪਾਵੇ। ਤੇ that's why ਮੈਂ ਮੂਵ ਔਨ ਕੀਤਾ ਇੱਧਰ ਨੂੰ ਆਪਣਾ ਹੀ ਕੰਮ ਕਰਨ ਨੂੰ, ਤੇ ਵਧੀਆ ਕੰਮ ਚੱਲਦਾ ਪਿਆ, ਵਧੀਆ ਲੱਗਦਾ। ਆਹ ਚਾਵਲ ਹੈਗੇ ਆ, ਬਾਸਮਤੀ ਚਾਵਲ ਯੂਜ਼ ਕਰਦਾ ਮੈਂ, ਪਲੱਸ ਰਾਜਮਾ ਹੈਗੇ ਆ, ਚਿੱਤਰੇ ਰਾਜਮਾ ਯੂਜ਼ ਹੁੰਦੇ ਆ, ਮਦਰ ਹੀ ਪ੍ਰਿਪੇਅਰ ਕਰਦੇ। ਮੈਂ ਪ੍ਰਾਈਵੇਟ ਜੌਬ ਕਰਦਾ ਰਿਹਾ, ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ। ਮੈਂ Graduate ਹੈਗਾ ਹਾਂ। ਸੈਲਰੀ ਪੈਕੇਜ ਇੰਨੇ ਵਧੀਆ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਮਤਲਬ ਕਿਤੇ ਵੀ ਤੁਸੀਂ ਪ੍ਰਾਈਵੇਟ ਜੌਬ ਕਰਦੇ ਜੋ ਤੇ ਉਹ ਐਜ਼ ਸੱਚ ਇੰਨੀ ਸੈਲਰੀ ਭਰਦੇ ਨਹੀਂ ਆ ਜਿੰਨੀ ਮਤਲਬ ਚਾਹੀਦੀ ਹੈ ਤੁਹਾਨੂੰ, ਜਿੰਨਾ ਗੁਜ਼ਾਰਾ ਚੱਲ ਪਾਵੇ। ਤੇ that's why ਮੈਂ ਮੂਵ ਔਨ ਕੀਤਾ ਇੱਧਰ ਨੂੰ ਆਪਣਾ ਹੀ ਕੰਮ ਕਰਨ ਨੂੰ, ਤੇ ਵਧੀਆ ਕੰਮ ਚੱਲਦਾ ਪਿਆ, ਵਧੀਆ ਲੱਗਦਾ। ਆਹ ਚਾਵਲ ਹੈਗੇ ਆ, ਬਾਸਮਤੀ ਚਾਵਲ ਯੂਜ਼ ਕਰਦਾ ਮੈਂ, ਪਲੱਸ ਰਾਜਮਾ ਹੈਗੇ ਆ, ਚਿੱਤਰੇ ਰਾਜਮਾ ਯੂਜ਼ ਹੁੰਦੇ ਆ, ਮਦਰ ਹੀ ਪ੍ਰਿਪੇਅਰ ਕਰਦੇ ਘਰ ਦੇ ਵਿੱਚ ਮੇਰੇ।
ਨੂੰ ਘਰ 'ਚ ਬਣਾਉਣ ਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ ਹੈ?
ਦੇਖੋ, 6 ਵਜੇ ਸਵੇਰੇ ਉੱਠ ਜਾਣਾ ਹੈ ਤੇ ਉਸ ਤੋਂ ਬਾਅਦ ਤਿਆਰੀ ਚੱਲਦੀ ਰਹਿੰਦੀ ਆ, ਤੇ ਅਪਰੋਕਸੀਮੇਟਲੀ 12, 12:30 ਮੈਂ ਇੱਥੇ ਆ ਜਾਣਾ ਹੈ, ਆਪਣੀ ਕਾਰਟ ਲਾ ਦੇਣਾ ਇੱਥੇ।
ਕਹਿੰਦੇ ਨੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ, ਤੇ ਜਦੋਂ ਕੋਈ ਇਸ ਗੱਲ ਨੂੰ ਆਪਣੇ ਦਿਲ 'ਚ ਬਿਠਾ ਲਵੇ ਤਾਂ ਰੱਬ ਉਹਨੂੰ ਚੜ੍ਹਦੀ ਕਲਾ ਜ਼ਰੂਰ ਬਖਸ਼ਦਾ ਹੈ। Amritsar Awaaz ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਾਹਮਣੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਸ ਨੇ ਇਸ ਗੱਲ ਨੂੰ ਅਸਲ ਵਿੱਚ ਆਪਣੀ ਜ਼ਿੰਦਗੀ 'ਚ ਉਤਾਰਿਆ ਹੈ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਕਰਦੇ ਹਾਂ ਤੁਹਾਡਾ ਅੰਮ੍ਰਿਤਸਰ ਆਵਾਜ਼ ਤੇ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਜੋ?
ਤੁਹਾਡਾ ਨਾਮ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਮੈਮ।
ਤੇ ਤੁਹਾਡੇ ਕਾਰਟ ਤੇ ਕੀ ਕੀ ਸਰਵਿਸ ਦਿੰਦੇ ਹੋ ਤੁਸੀਂ ਆਪਣੇ ਕਾਰਟ?
ਬੇਸਿਕਲੀ ਮੈਂ ਘਰ ਦਾ ਖਾਣਾ ਬਣਾ ਕੇ ਲੈ ਕੇ ਆਉਣਾ ਹੈ। ਰਾਜਮਾ ਚਾਵਲ ਹੁੰਦੇ, ਮੇਰੇ ਮਦਰ ਬਣਾ ਦਿੰਦੇ ਆ। ਰਾਜਮਾ ਚਾਵਲ ਮਿਲਦੇ ਆ ਰੋਟੀ ਦੇ ਵਿੱਚ, ਤੇ ਨਾਲ ਗੁੜ ਵਾਲੀ ਖੀਰ ਹੁੰਦੀ ਆ, ਉਹ ਵੀ ਘਰ ਹੀ ਬਣਦੀ ਆ, ਤੇ ਪਲੱਸ ਲੱਸੀ ਹੁੰਦੀ ਆ ਮੇਰੇ ਕੋਲ, ਮੈਂਗੋ ਤੇ ਚਾਟੀ ਦੀ ਲੱਸੀ ਮਿਲਦੀ ਆ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕਾਰਟ ਲਾਉਂਦੇ ਆ?
ਅਪਰੋਕਸੀਮੇਟਲੀ 8 ਤੋਂ 9 ਮਹੀਨੇ ਹੋ ਚੱਲੇ ਆ। ਪਹਿਲਾਂ ਲੱਸੀ ਹੀ ਹੁੰਦੀ ਸੀ ਤੇ ਹੁਣ ਸਰਦੀ ਦੇ ਵਿੱਚ ਰਾਜਮਾ ਚਾਵਲ ਵੀ ਸਟਾਰਟ ਕੀਤੇ, ਪਲੱਸ ਨਾਲ ਖੀਰ ਗੁੜ ਵਾਲੀ।
ਤੇ ਤੁਸੀਂ ਮਤਲਬ ਇੱਥੇ ਕਾਰਟ ਹੀ ਕਿਉਂ ਲਾਉਂਦੇ ਹੋ? ਲੋਕ ਮਤਲਬ ਜੌਬ ਲੱਭ ਲੈਂਦੇ ਜਾਂ ਕੁਝ ਹੋਰ ਕੰਮ ਕਰ ਲੈਂਦੇ, ਤੁਸੀਂ ਇਹ ਕਾਰਟ ਹੀ ਕਿਉਂ, ਮਤਲਬ ਕਾਰਟ ਹੀ ਕਿਉਂ ਲਾ ਰਹੇ ਹੋ ਤੁਸੀਂ?
ਪ੍ਰਾਈਵੇਟ ਜੌਬ ਵੀ ਕੀਤੀ ਸੀ, ਨੋ ਡਾਊਟ ਪ੍ਰਾਈਵੇਟ ਜੌਬ ਨਹੀਂ ਕੀਤੀ ਸੀ, ਬਟ ਆਪਣੇ ਕੰਮ ਵਰਗੀ ਤੇ ਕੋਈ ਰੀਸ ਹੀ ਨਹੀਂ ਹੈਗੀ ਨਾ। ਤੇ ਪਹਿਲਾਂ ਮੈਂ ਪ੍ਰਾਈਵੇਟ ਜੌਬ ਕਰਦਾ ਰਿਹਾ, ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ। ਮੈਂ Graduate ਹੈਗਾ ਹਾਂ। ਤੇ ਬੇਸਿਕਲੀ ਕੀ ਹੈ, ਸੈਲਰੀ ਪੈਕੇਜ ਇੰਨੇ ਵਧੀਆ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਮਤਲਬ ਕਿਤੇ ਵੀ ਤੁਸੀਂ ਪ੍ਰਾਈਵੇਟ ਜੌਬ ਕਰਦੇ ਜੋ ਤੇ ਉਹ ਐਜ਼ ਸੱਚ ਇੰਨੀ ਸੈਲਰੀ ਭਰਦੇ ਨਹੀਂ ਆ ਜਿੰਨੀ ਮਤਲਬ ਚਾਹੀਦੀ ਹੈ ਤੁਹਾਨੂੰ, ਜਿੰਨਾ ਗੁਜ਼ਾਰਾ ਚੱਲ ਪਾਵੇ। ਤੇ that's why ਮੈਂ ਮੂਵ ਔਨ ਕੀਤਾ ਇੱਧਰ ਨੂੰ ਆਪਣਾ ਹੀ ਕੰਮ ਕਰਨ ਨੂੰ, ਤੇ ਵਧੀਆ ਕੰਮ ਚੱਲਦਾ ਪਿਆ, ਵਧੀਆ ਲੱਗਦਾ।
ਤੇ ਬਾਕੀ ਗੱਲਾਂ ਤਾਂ ਆਪਾਂ ਬਾਅਦ ਚ ਕਰਦੇ ਹਾਂ, ਤੇ ਉਹ ਸਾਡੇ ਦਰਸ਼ਕਾਂ ਨੂੰ ਤੁਸੀਂ ਦਿਖਾਓ ਕਿ ਮਤਲਬ ਕੀ ਕੀ ਤੁਸੀਂ ਵੇਚ ਰਹੇ ਹੋ ਸਾਡੇ।
ਰਾਜਮਾ ਚਾਵਲ ਹੁੰਦੇ ਆ, ਇੱਧਰ ਆ ਜਾਓ।
ਆਹ ਚਾਵਲ ਹੈਗੇ ਆ, ਬਾਸਮਤੀ ਚਾਵਲ ਯੂਜ਼ ਕਰਦਾ ਮੈਂ, ਪਲੱਸ ਰਾਜਮਾ ਹੈਗੇ ਆ, ਚਿੱਤਰੇ ਰਾਜਮਾ ਯੂਜ਼ ਹੁੰਦੇ ਆ, ਮਦਰ ਹੀ ਪ੍ਰਿਪੇਅਰ ਕਰਦੇ ਘਰ ਦੇ ਵਿੱਚ ਮੇਰੇ। ਆਹ ਰਾਜਮਾ ਆ ਤੇ ਗੁੜ ਵਾਲੀ ਖੀਰ ਮਿਲ ਜੂਗੀ ਤੁਹਾਨੂੰ, ਜਿਹਦੇ 'ਚ ਚੀਨੀ ਨਹੀਂ ਯੂਜ਼ ਹੁੰਦੀ। ਆਹ ਗੁੜ ਵਾਲੀ ਖੀਰ ਹੈਗੀ ਆ ਤੇ ਪਲੱਸ ਤੁਹਾਨੂੰ ਚਾਟੀ ਦੀ ਲੱਸੀ ਮਿਲ ਜੂਗੀ ਤੇ ਨਾਲ ਮੈਂਗੋ ਲੱਸੀ ਮਿਲ ਜੂਗੀ, ਜਿਹੜੀ ਮੈਂਗੋ ਫਲੇਵਰ ਮੰਨ ਲਓ ਤੁਸੀਂ ਕ੍ਰਸ਼ ਐਡ ਕਰਕੇ ਹੁਣ ਬਣਦੀ ਆ।
ਤੇ ਸਭ ਕੁਝ ਮਤਲਬ ਪਿਓਰਲੀ ਹੋਮਮੇਡ ਹੈ, ਕੁਝ ਵੀ ਬਾਹਰ ਦਾ ਨਹੀਂ ਹੈਗਾ?
ਨਹੀਂ ਨਹੀਂ, ਘਰ ਹੀ ਬਣਦਾ ਹੈ। ਹਾਂ, ਮੈਂਗੋ ਲੱਸੀ 'ਚ ਕ੍ਰਸ਼ ਯੂਜ਼ ਹੁੰਦਾ, ਬਾਕੀ ਸਾਰੀਆਂ ਚੀਜ਼ਾਂ ਘਰ ਹੀ ਬਣਦੀਆਂ।
ਕਿੰਨਾ ਟਾਈਮ ਲੱਗਦਾ ਹੈ ਇਹ ਸਭ ਚੀਜ਼ਾਂ ਨੂੰ ਘਰ 'ਚ ਬਣਾਉਣ ਦੇ ਵਿੱਚ, ਕਿੰਨਾ ਟਾਈਮ ਲੱਗਦਾ ਹੈ?
ਦੇਖੋ, 6 ਵਜੇ ਸਵੇਰੇ ਉੱਠ ਜਾਣਾ ਹੈ ਤੇ ਉਸ ਤੋਂ ਬਾਅਦ ਤਿਆਰੀ ਚੱਲਦੀ ਰਹਿੰਦੀ ਆ ਤੇ ਅਪਰੋਕਸੀਮੇਟਲੀ 12, 12:30 ਮੈਂ ਇੱਥੇ ਆ ਜਾਣਾ ਹੈ, ਆਪਣੀ ਕਾਰਟ ਲਾ ਦੇਣਾ ਇੱਥੇ ਤੇ 4 ਕੁ ਵਜੇ ਤੱਕ ਮਤਲਬ ਮੈਂ ਵਿਹਲਾ ਹੋ ਜਾਣਾ ਇੱਥੋਂ।
ਤੇ ਸੋ ਕਿ ਜੌਬ ਵਿੱਚ ਇਸ ਤਰ੍ਹਾਂ ਦੀ ਕੀ ਕੀ ਹੋ ਗਿਆ ਸੀ ਕਿ ਤੁਹਾਨੂੰ ਕਾਰਟ ਲਾਣਾ ਪਿਆ, ਜੌਬ ਛੱਡ ਕੇ ਤੁਸੀਂ ਕਾਰਟ ਵੱਲ ਆਏ ਹੋ, ਕੀ ਹੋਇਆ ਸੀ ਇਸ ਤਰ੍ਹਾਂ?
ਦੇਖੋ, ਹੋਇਆ ਕੁਝ ਨਹੀਂ ਸੀ। ਮੈਂ 22,000 ਜੌਬ ਕਰਦਾ ਪਿਆ ਸੀ, 22,000 ਮੇਰੀ ਸੈਲਰੀ ਹੈਗੀ ਸੀ ਤੇ 22,000 ਕੋਈ ਛੋਟੀ ਸੈਲਰੀ ਨਹੀਂ ਹੁੰਦੀ, ਠੀਕ ਆ। ਅੰਮ੍ਰਿਤਸਰ ਦੇ ਵਿੱਚ ਵਧੀਆ ਸੈਲਰੀ ਹੈਗੀ ਆ ਤੇ ਕੋਈ ਐਸਾ ਕੋਈ ਦਿੱਕਤ ਨਹੀਂ ਹੈਗੀ ਸੀ ਜੌਬ ਤੋਂ ਲੈ ਕੇ ਤੇ ਉਹ ਵੀ ਵਧੀਆ ਚੱਲਦੀ ਪਈ ਸੀ। ਬਟ ਹਾਂ, ਮਨ ਦੇ ਵਿੱਚ ਹੈਗਾ ਸੀ ਯਾਰ ਜੇ ਆਪਣਾ ਕਰ ਲਈਏ ਤੇ ਵਧੀਆ ਆ ਤੇ ਮਤਲਬ ਆਪਣੀ ਮਿਹਨਤ ਕਰੀਦੀ। ਹੁਣ ਮੈਨੂੰ ਪਤਾ ਹੈ ਕਿ ਹਾਂ, ਮੈਂ ਖੁਦ ਹੀ ਮਿਹਨਤ ਕਰਦਾ। ਉੱਥੇ ਜਾਣਾ ਕਿਸ ਟਾਈਮ ਹੈ, ਆਉਣਾ ਕਿਸ ਟਾਈਮ ਹੈ, ਉਹ ਕੰਪਨੀ ਤੇ ਡਿਪੈਂਡ ਹੁੰਦਾ ਸੀ, ਹਨਾ। ਕੰਪਨੀ ਨੇ ਬੋਲਣਾ ਕਿ ਇੰਨੇ ਵਜੇ ਜਾਣਾ। ਹੁਣ ਇਹ ਤਾਂ ਮੇਰੀ ਮਰਜ਼ੀ ਆ, ਜੇ ਮੈਂ ਲੇਟ ਵੀ ਹੋ ਜਾਂ ਤੇ ਮੈਨੂੰ ਐਸਾ ਕੋਈ ਦਿੱਕਤ ਨਹੀਂ ਹੈ ਜਾਂ ਕੋਈ ਡਾਂਟਣ ਵਾਲਾ ਨਹੀਂ ਹੈਗਾ ਤੇ ਮੈਨੂੰ ਪਤਾ ਜਿੱਦਣ ਮੈਂ ਛੁੱਟੀ ਕਰ ਲਈ ਉਦਣ ਮੈਨੂੰ ਪੈਸੇ ਨਹੀਂ ਬਣਨੇ ਤੇ ਵਧੀਆ ਲੱਗਦਾ ਆਪਣਾ ਕੰਮ ਕਰਕੇ, ਵਧੀਆ।
ਤੇ ਮਤਲਬ ਤੁਸੀਂ ਜਿਸ ਤਰ੍ਹਾਂ ਇਹ ਕਾਰਟ ਲਾ ਰਹੇ ਹੋ ਤੇ ਤੁਹਾਨੂੰ ਮਤਲਬ ਇੱਕ ਆਪਣੇ ਆਪ 'ਚ ਇੱਕ ਕਿੰਗ ਵਾਲੀ ਫੀਲਿੰਗ ਆਉਂਦੀ, ਇੱਕ ਰਾਜਾ ਵਾਲੀ ਫੀਲਿੰਗ ਆਉਂਦੀ ਕਿ ਤੁਹਾਡਾ ਆਪਣਾ ਕੰਮ ਹੈ ਤਾਂ ਤੁਹਾਡਾ ਮਤਲਬ ਸਹੀ ਹੈ, ਤੁਸੀਂ ਸੋਚਦੇ ਹੋ?
ਹਾਂ ਬਿਲਕੁਲ, ਮੈਂ ਇੱਥੇ ਪ੍ਰਧਾਨ ਮੰਤਰੀ ਹੈਗਾ ਖੁਦ ਦਾ ਨਾ ਤੇ ਮੈਨੂੰ ਬੜਾ ਵਧੀਆ ਲੱਗਦਾ ਇੱਥੇ ਖੜਾ ਹੋ ਕੇ ਨਾ, ਕਿਉਂਕਿ ਇੱਕ ਰਾਜੇ ਵਾਲੀ ਫੀਲ ਹੀ ਹੁੰਦੀ ਆ ਤੇ ਆਪਣਾ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ। ਮੈਂ ਤੇ ਤੁਹਾਨੂੰ ਵੀ ਕਹਾਂਗਾ, ਤੁਸੀਂ ਵੀ ਆਪਣਾ ਕੰਮ ਕਰ ਲਓ।
ਤੇ ਇੱਥੇ ਮਤਲਬ ਸੈਲਿੰਗ ਤੁਹਾਡੀ ਹੋ ਰਹੀ ਹੈ, ਠੀਕ ਠਾਕ ਹੋ ਰਹੀ ਹੈ ਸੈਲਿੰਗ?
ਜੀ, ਕਿਰਪਾ ਹੈ ਬਾਬਾ ਰਾਮਦਾਸ ਜੀ ਦੀ ਤੇ ਰੋਟੀ ਪਾਣੀ ਚੱਲਦਾ ਪਿਆ।
ਗਰੋਥ ਦੀ ਉਮੀਦ ਰੱਖ ਰਹੇ ਹੋ?
ਦੇਖੋ, ਬਾਬਾ ਨਾਲ ਹੈਗਾ ਤੇ ਗਰੋਥ ਮਤਲਬ ਇਹ ਨਹੀਂ ਕਿ ਹੁੰਦੀ ਕਿ ਹਾਂ ਮੈਨੂੰ ਰੋਟੀ ਚਾਹੀਦੀ ਹੈ ਯਾਰ, ਰੋਟੀ ਮਿਲਦੀ ਪਈ ਆ ਮੈਨੂੰ ਨਾ, ਗਰੋਥ ਦਾ ਕੀ ਹੈ? ਮੇਰੇ ਕੋਲ ਗੱਡੀ ਹੈਗੀ, ਮੇਰੇ ਕੋਲ ਘਰ ਹੈਗਾ, ਹੋਰ ਕੀ ਚਾਹੀਦਾ ਮੈਨੂੰ? ਸਫੀਸ਼ੀਐਂਟ ਆ।
ਤੇ ਲੋਕਾਂ ਦਾ ਕਿੰਨਾ ਕੁ ਪਿਆਰ ਮਿਲਦਾ, ਦਿਨ 'ਚ ਕਿੰਨਾ ਕੁ ਤੁਸੀਂ ਕਰ ਲੈਂਦੇ ਹੋ?
ਕੀ ਸੇਲ ਕਰ ਲੈਣਾ ਮੈਂ? ਅੱਛਾ, 2500 3000 ਦੇ ਵਿੱਚ ਵਿੱਚ ਮੇਰੀ ਸੇਲ ਹੋ ਜਾਂਦੀ ਆ ਤੇ ਇਹ ਮੇਰੀ ਰੋਜ਼ ਦੀ ਸੇਲ ਹੈਗੀ ਇੰਨੀ। ਉਹ ਗਰਮੀਆਂ ਦੇ ਵਿੱਚ ਥੋੜੀ ਇੰਕਰੀਜ਼ ਹੁੰਦੀ ਹੈ ਲੱਸੀ ਦੇ ਕਾਰਨ ਤੇ ਇਸ ਟਾਈਮ ਜਿਹੜੀ ਸੇਲ ਹੈ ਉਹ ਇੰਨੀ ਚੱਲਦੀ ਪਈ ਆ।
ਤੇ ਅਸੀਂ ਮਤਲਬ ਆਪ ਥੋੜਾ ਟੇਸਟ ਕਰਕੇ ਵੇਖਾਂਗੇ ਤਾਂ ਕਿ ਆਪ ਹੀ ਆਪਣੇ ਦਰਸ਼ਕਾਂ ਨੂੰ ਅਸੀਂ ਦੱਸ ਸਕੀਏ, ਤੇ ਅਸੀਂ ਥੋੜਾ ਟੇਸਟ ਕਰਕੇ ਵੇਖਾਂਗੇ। ਸੱਚੀ ਕਾਫੀ ਮਤਲਬ ਵਧੀਆ ਟੇਸਟ ਹੈ। ਅਸੀਂ ਅੱਜ ਟੇਸਟ ਕਰਕੇ ਵੇਖੇ ਤੇ ਕਾਫੀ ਵਧੀਆ ਟੇਸਟ ਹੈ ਇਹਨਾਂ ਦੀ ਖੀਰ ਦਾ। ਤੇ ਆਓ ਹੁਣ ਲੋਕਾਂ ਦੇ ਰਿਵਿਊਜ਼ ਲੈਣੇ ਆ, ਵੇਖਦੇ ਲੋਕ ਕਹਿੰਦੇ ਆ ਇਹਨਾਂ ਦੇ ਫੂਡ ਦੇ ਬਾਰੇ।
ਸਰ, ਤੁਸੀਂ ਇਹਨਾਂ ਦੇ ਕਾਰਟ ਤੇ ਪਹਿਲੀ ਵਾਰੀ ਆਏ ਹੋ?
ਨਹੀਂ, ਮੈਂ ਆਲਰੇਡੀ ਦੋ ਤਿੰਨ ਵਾਰੀ ਆ ਚੁੱਕਾ ਵਾਂ ਔਰ ਬਲੀਵ ਨਹੀਂ ਕਰੋਗੇ, ਜੋ ਇਹ ਇੱਥੇ ਬਣਾ ਰਹੇ ਆ ਨਾ, ਉਹ ਅੰਮ੍ਰਿਤਸਰ ਦੇ ਵਿੱਚ ਕੋਈ ਨਹੀਂ ਬਣਾ ਰਿਹਾ। ਜੋ ਮਤਲਬ ਘਰ ਦੀ ਫੀਲਿੰਗ ਆਉਂਦੀ ਪਈ ਨਾ ਇਹਨਾਂ ਦੇ ਖਾਣ ਦੇ ਵਿੱਚ। ਬਾਕੀ ਸਾਰੇ ਮਸਾਲੇ ਭਰ ਭਰ ਕੇ ਪਾਉਂਦੇ ਆ, ਪਤਾ ਨਹੀਂ ਕੀ ਕੀ ਪਾਉਂਦੇ ਆ, ਪਰ ਮੈਨੂੰ ਇਹਨਾਂ ਨੇ ਇੱਕ ਵਾਰੀ ਆਪਣਾ ਵੀਡੀਓ ਦਿਖਾਈ ਜਿਸ ਤਰ੍ਹਾਂ ਬਣਾਉਂਦੇ ਆ। ਇਹਨਾਂ ਨੇ ਜੋ ਅਸੀਂ ਘਰ ਆਪਣੇ ਮਦਰਸ ਦਾ ਹੱਥ ਦਾ ਖਾਂਦੇ ਆ ਨਾ, ਬਿਲਕੁਲ ਸੇਮ ਉਹੋ ਜਿਹਾ ਸਵਾਦ ਆ ਇਹ। ਇਸ ਤੋਂ ਉੱਤੇ ਹੋਰ ਕੋਈ ਚੀਜ਼ ਨਹੀਂ ਹੈਗੀ।
ਸਾਡੇ ਆਡੀਅੰਸ ਨੂੰ ਤੁਸੀਂ ਕੀ ਇਹਨਾਂ ਦੇ ਕਾਰਟ ਦੇ ਬਾਰੇ ਰਿਵਿਊਜ਼ ਦੇਣਾ ਚਾਹੋਗੇ?
ਮੈਂ ਤੇ ਡੈਫੀਨੇਟਲੀ ਅੰਮ੍ਰਿਤਸਰ ਕੀ, ਜੇ ਕੋਈ ਬਾਹਰੋਂ ਵੀ ਖਾਣਾ ਆਉਣ ਜਾਣਾ ਆ ਸਕਦਾ ਨਾ, ਉਹ ਵੀ ਇੱਕ ਵਾਰੀ ਜ਼ਰੂਰ ਮੇਰੇ ਵੀਰ ਕੋਲ ਵਿਜ਼ਿਟ ਕਰੇ ਕਿ ਇਹਦਾ ਇੱਕ ਤੇ ਆਪਣਾ ਪੰਜਾਬੀ ਭਰਾ ਆਇਆ ਵਾ, ਠੀਕ ਹੈ ਜੀ, ਕਿਉਂਕਿ ਦੇਖੋ ਸਾਰੇ ਲੋਕੀ ਬਾਹਰ ਜਾ ਰਹੇ ਆ, ਬਾਹਰੋਂ ਕਿਸ ਤਰ੍ਹਾਂ ਵਾਪਸ ਆ ਰਹੇ ਆ, ਮਤਲਬ ਉੱਥੇ ਜਾ ਕੇ ਵੀ ਸਰਵਾਈਵਲ ਨਹੀਂ ਹੈਗੀ ਇੰਨੇ ਪੈਸੇ ਲਾਉਣ ਦੇ ਬਾਵਜੂਦ। ਜੇ ਇੱਥੇ ਇਹ ਮਿਹਨਤ ਕਰ ਰਿਹਾ ਵਾ ਤੇ ਸਾਡਾ ਫਰਜ਼ ਇਹ ਵਾ ਕਿ ਅਸੀਂ ਇਹਨੂੰ ਸਕਸੈਸਫੁਲ ਬਣਾਈਏ, ਠੀਕ ਹੈ ਨਾ? ਬਾਹਰੋਂ ਕਿਸੇ ਨੇ ਨਹੀਂ ਆਉਣਾ ਬਣਾਉਣ ਜੇ ਅੱਛੀ ਕੁਆਲਿਟੀ ਹੈ। ਦੇਖੋ, ਬਾਹਰ ਦੇ ਜਿੰਨੇ ਪ੍ਰਵਾਸੀ ਆ ਰਹੇ ਨਾ, ਕਿ ਹਰ ਜਗ੍ਹਾ ਜਾ ਕੇ ਉਹ ਦੇਖ ਲਓ ਜਿੱਥੇ ਉਹ ਚੀਜ਼ਾਂ ਬਣਾਉਂਦੇ ਪਏ ਆ, ਨਾ ਉਹ ਕੋਈ ਸਫਾਈ ਦਾ ਖਿਆਲ ਰੱਖਦੇ ਆ, ਨਾ ਉਹਨਾਂ ਨੇ ਤੁਹਾਡੀ ਸਿਹਤ ਦਾ ਖਿਆਲ ਰੱਖਣਾ ਆ ਵਾ। ਹਾਂ, ਆਪੇ ਕਦੀ ਇੱਕ ਐਕਸਪੈਰੀਮੈਂਟ ਕਰਨਾ ਹੋਏ ਨਾ, ਕਦੀ ਵੀ ਕਿਸੇ ਭਈਏ ਨੂੰ ਕਹਿਣਾ ਜਾਂ ਕਿਸੇ ਪ੍ਰਵਾਸੀ ਮਜ਼ਦੂਰ ਨੂੰ ਕਹਿਣਾ ਕਿ ਆਪਣੀ ਚੀਜ਼ ਬਣਾਈ ਹੋਈ ਖਾ ਕੇ ਦਿਖਾ ਦੇ, ਕਦੀ ਨਹੀਂ ਖਾਏਗਾ ਉਹ। ਪਰ ਇਹ ਤੁਹਾਨੂੰ ਹੁਣੇ ਇਹਨੂੰ ਕਹਿ ਦੋ ਕਿ ਇਹ ਲੈ ਰਾਜਮਾ ਚੌਲ ਖਾ ਲੈ ਜਾਂ ਆਪਣੀ ਖੀਰ ਖਾ ਲੈ, ਖਾ ਕੇ ਵੀ ਦਿਖਾਏਗਾ। ਇਹ ਬੜਾ ਮੇਜਰ ਡਿਫਰੈਂਸ ਹੈ ਵਾ।
ਤੇ ਸਰ, ਆਪਣਾ ਐਡਰੈਸ ਦੱਸ ਦਿਓ ਸਾਨੂੰ, ਤੁਹਾਡੀ ਲੋਕੇਸ਼ਨ।
ਮੇਰਾ ਐਡਰੈਸ ਹੈਗਾ ਆ ਮਾਲਵੀਆ ਰੋਡ, ਜਦੋਂ ਨੋਵਲਟੀ ਚੌਂਕ ਤੋਂ ਕ੍ਰਿਸਟਲ ਚੌਂਕ ਵੱਲ ਨੂੰ ਆਈਦਾ ਤੇ ਆਰਟ ਗੈਲਰੀ ਦੇ ਆਪੋਜ਼ਿਟ ਮੈਂ ਆਪਣੀ ਕਾਰਟ ਲਾਨਾ ਵਾਲੀ ਨਾ।
ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਆਓ, ਵਿਜ਼ਿਟ ਕਰੋ ਇਹਨਾਂ ਦੇ ਕਾਰਟ ਤੇ ਤੇ ਟੇਸਟ ਕਰੋ ਇਹਨਾਂ ਦਾ ਖਾਣਾ। ਇੱਕ ਵਾਰੀ ਖਾਓਗੇ ਤੇ ਤੁਸੀਂ ਬਾਰ-ਬਾਰ ਆਵੋਗੇ।
ਪਹਿਲਾਂ ਮੈਂ ਪ੍ਰਾਈਵੇਟ ਜੌਬ ਕਰਦਾ ਰਿਹਾ, ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ। ਮੈਂ Graduate ਹੈਗਾ ਆ। ਸੈਲਰੀ ਪੈਕੇਜ ਇੰਨੇ ਵਧੀਆ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਮਤਲਬ ਕਿਤੇ ਵੀ ਤੁਸੀਂ ਪ੍ਰਾਈਵੇਟ ਜੌਬ ਕਰਦੇ ਜੋ ਤੇ ਉਹ ਐਜ਼ ਸੱਚ ਇੰਨੀ ਸੈਲਰੀ ਭਰਦੇ ਨਹੀਂ ਆ ਜਿੰਨੀ ਮਤਲਬ ਚਾਹੀਦੀ ਹੈ ਤੁਹਾਨੂੰ, ਜਿੰਨਾ ਗੁਜ਼ਾਰਾ ਚੱਲ ਪਾਵੇ। ਤੇ that's why ਮੈਂ ਮੂਵ ਔਨ ਕੀਤਾ ਇੱਧਰ ਨੂੰ ਆਪਣਾ ਹੀ ਕੰਮ ਕਰਨ ਨੂੰ, ਤੇ ਵਧੀਆ ਕੰਮ ਚੱਲਦਾ ਪਿਆ, ਵਧੀਆ ਲੱਗਦਾ। ਆਹ ਚਾਵਲ ਹੈਗੇ ਆ, ਬਾਸਮਤੀ ਚਾਵਲ ਯੂਜ਼ ਕਰਦਾ ਮੈਂ, ਪਲੱਸ ਰਾਜਮਾ ਹੈਗੇ ਆ, ਚਿੱਤਰੇ ਰਾਜਮਾ ਯੂਜ਼ ਹੁੰਦੇ ਆ, ਮਦਰ ਹੀ ਪ੍ਰਿਪੇਅਰ ਕਰਦੇ ਆ ਘਰ ਦੇ ਵਿੱਚ ਮੇਰੇ।
ਨੂੰ ਘਰ 'ਚ ਬਣਾਉਣ ਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ ਹੈ?
ਦੇਖੋ, 6 ਵਜੇ ਸਵੇਰੇ ਉੱਠ ਜਾਣਾ ਹੈ ਤੇ ਉਸ ਤੋਂ ਬਾਅਦ ਤਿਆਰੀ ਚੱਲਦੀ ਰਹਿੰਦੀ ਆ ਤੇ ਅਪਰੋਕਸੀਮੇਟਲੀ 12, 12:30 ਮੈਂ ਇੱਥੇ ਆ ਜਾਣਾ ਹੈ, ਆਪਣੀ ਕਾਰਟ ਲਾ ਦੇਣਾ ਇੱਥੇ।
ਕਹਿੰਦੇ ਨੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ ਤੇ ਜਦੋਂ ਕੋਈ ਇਸ ਗੱਲ ਨੂੰ ਆਪਣੇ ਦਿਲ 'ਚ ਬਿਠਾ ਲਵੇ ਤਾਂ ਰੱਬ ਉਹਨੂੰ ਚੜ੍ਹਦੀ ਕਲਾ ਜ਼ਰੂਰ ਬਖਸ਼ਦਾ ਹੈ। Amritsar Awaaz ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਾਹਮਣੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਸ ਨੇ ਇਸ ਗੱਲ ਨੂੰ ਅਸਲ ਵਿੱਚ ਆਪਣੀ ਜ਼ਿੰਦਗੀ 'ਚ ਉਤਾਰਿਆ ਹੈ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਕਰਦੇ ਹਾਂ ਤੁਹਾਡਾ ਅੰਮ੍ਰਿਤਸਰ ਆਵਾਜ਼ ਤੇ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਜੋ?
ਤੁਹਾਡਾ ਨਾਮ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਮੈਮ।
ਤੇ ਤੁਹਾਡੇ ਕਾਰਟ ਤੇ ਕੀ ਕੀ ਸਰਵਿਸ ਦਿੰਦੇ ਹੋ ਤੁਸੀਂ ਆਪਣੇ ਕਾਰਟ?
ਬੇਸਿਕਲੀ ਮੈਂ ਘਰ ਦਾ ਖਾਣਾ ਬਣਾ ਕੇ ਲੈ ਕੇ ਆਉਣਾ ਹੈ। ਰਾਜਮਾ ਚਾਵਲ ਹੁੰਦੇ, ਮੇਰੇ ਮਦਰ ਬਣਾ ਦਿੰਦੇ ਆ। ਰਾਜਮਾ ਚਾਵਲ ਮਿਲਦੇ ਆ ਰੋਟੀ ਦੇ ਵਿੱਚ ਤੇ ਨਾਲ ਗੁੜ ਵਾਲੀ ਖੀਰ ਹੁੰਦੀ ਆ, ਉਹ ਵੀ ਘਰ ਹੀ ਬਣਦੀ ਆ ਤੇ ਪਲੱਸ ਲੱਸੀ ਹੁੰਦੀ ਹੈ ਮੇਰੇ ਕੋਲ, ਮੈਂਗੋ ਤੇ ਚਾਟੀ ਦੀ ਲੱਸੀ ਮਿਲਦੀ ਆ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕਾਰਟ ਲਾਉਂਦੇ ਆ?
ਅਪਰੋਕਸੀਮੇਟਲੀ 8 ਤੋਂ 9 ਮਹੀਨੇ ਹੋ ਚੱਲੇ ਆ। ਪਹਿਲਾਂ ਲੱਸੀ ਹੀ ਹੁੰਦੀ ਸੀ ਤੇ ਹੁਣ ਸਰਦੀ ਦੇ ਵਿੱਚ ਰਾਜਮਾ ਚਾਵਲ ਵੀ ਸਟਾਰਟ ਕੀਤੇ, ਪਲੱਸ ਨਾਲ ਖੀਰ ਗੁੜ ਵਾਲੀ।
ਤੇ ਤੁਸੀਂ ਮਤਲਬ ਇੱਥੇ ਕਾਰਟ ਹੀ ਕਿਉਂ ਲਾਉਂਦੇ ਹੋ? ਲੋਕ ਮਤਲਬ ਜੌਬ ਲੱਭ ਲੈਂਦੇ ਜਾਂ ਕੁਝ ਹੋਰ ਕੰਮ ਕਰ ਲੈਂਦੇ, ਤੁਸੀਂ ਕਾਰਟ ਹੀ ਕਿਉਂ, ਮਤਲਬ ਕਾਰਟ ਹੀ ਕਿਉਂ ਲਾ ਰਹੇ ਹੋ ਤੁਸੀਂ?
ਪ੍ਰਾਈਵੇਟ ਜੌਬ ਵੀ ਕੀਤੀ ਸੀ, ਨੋ ਡਾਊਟ ਪ੍ਰਾਈਵੇਟ ਜੌਬ ਨਹੀਂ ਕੀਤੀ ਸੀ, ਬਟ ਆਪਣੇ ਕੰਮ ਵਰਗੀ ਤੇ ਕੋਈ ਰੀਸ ਹੀ ਨਹੀਂ ਹੈਗੀ ਨਾ। ਤੇ ਪਹਿਲਾਂ ਮੈਂ ਪ੍ਰਾਈਵੇਟ ਜੌਬ ਕਰਦਾ ਰਿਹਾ, ਅਪਰੋਕਸੀਮੇਟਲੀ 3.5 ਸਾਲ ਮੈਂ ਜੌਬ ਕੀਤੀ ਆ। ਮੈਂ Graduate ਹੈਗਾ ਆ ਤੇ ਬੇਸਿਕਲੀ ਕੀ ਹੈ, ਸੈਲਰੀ ਪੈਕੇਜ ਇੰਨੇ ਵਧੀਆ ਨਹੀਂ ਹੈਗੇ ਪੰਜਾਬ ਦੇ ਵਿੱਚ ਜਾਂ ਮਤਲਬ ਕਿਤੇ ਵੀ ਤੁਸੀਂ ਪ੍ਰਾਈਵੇਟ ਜੌਬ ਕਰਦੇ ਜੋ ਤੇ ਉਹ ਐਜ਼ ਸੱਚ ਇੰਨੀ ਸੈਲਰੀ ਭਰਦੇ ਨਹੀਂ ਆ ਜਿੰਨੀ ਮਤਲਬ ਚਾਹੀਦੀ ਹੈ ਤੁਹਾਨੂੰ, ਜਿੰਨਾ ਗੁਜ਼ਾਰਾ ਚੱਲ ਪਾਵੇ। ਤੇ that's why ਮੈਂ ਮੂਵ ਔਨ ਕੀਤਾ ਇੱਧਰ ਨੂੰ ਆਪਣਾ ਹੀ ਕੰਮ ਕਰਨ ਨੂੰ ਤੇ ਵਧੀਆ ਕੰਮ ਚੱਲਦਾ ਪਿਆ, ਵਧੀਆ ਲੱਗਦਾ।
ਤੇ ਬਾਕੀ ਗੱਲਾਂ ਤਾਂ ਆਪਾਂ ਬਾਅਦ ਚ ਕਰਦੇ ਹਾਂ, ਤਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਦਿਖਾਓ ਕਿ ਮਤਲਬ ਕੀ ਕੀ ਤੁਸੀਂ ਵੇਚ ਰਹੇ ਹੋ ਸਾਡੇ।
ਰਾਜਮਾ ਚਾਵਲ ਹੁੰਦੇ ਆ, ਇੱਧਰ ਆ ਜਾਓ। ਆਹ ਚਾਵਲ ਹੈਗੇ ਆ, ਬਾਸਮਤੀ ਚਾਵਲ ਯੂਜ਼ ਕਰਦਾ ਮੈਂ, ਪਲੱਸ ਰਾਜਮਾ ਹੈਗੇ ਆ, ਚਿੱਤਰੇ ਰਾਜਮਾ ਯੂਜ਼ ਹੁੰਦੇ ਆ, ਮਦਰ ਹੀ ਪ੍ਰਿਪੇਅਰ ਕਰਦੇ ਘਰ ਦੇ ਵਿੱਚ ਮੇਰੇ। ਆ ਰਾਜਮਾ ਆ ਤੇ ਗੁੜ ਵਾਲੀ ਖੀਰ ਮਿਲ ਜੂਗੀ ਤੁਹਾਨੂੰ, ਜਿਹਦੇ 'ਚ ਚੀਨੀ ਨਹੀਂ ਯੂਜ਼ ਹੁੰਦੀ। ਆ ਗੁੜ ਵਾਲੀ।